ਮੈਂ ਸੂਫੀ ਹਾਂ ਤੇ ਮੈਂ ਆਪਣੇ ਤਰੀਕੇ ਨਾਲ ਕਹਾਂਗਾ, ਕੇਸਰ ਸਸਤਾ ਹੈ ਕਸ਼ਮੀਰੋਂ ਤੇ ਪੁੱਛੋ ਮੁੱਲ ਲਾਹੌਰੋਂ, ਪਿਸਤੇ ਤੇ ਬਾਦਾਮ ਮੁਹੰਮਦਾ ਓਏ ਸਸਤੇ ਮਿਲਨ ਪਸ਼ੌਰੋਂ। ਮੈਂ ਦੇਵ ਦਿਲਦਾਰ, ਮਿਊਜ਼ਿਕ ਦੀ ਜਿਹੜੀ ਭੂਮਿਕਾ ਉਹ ਸਾਡੇ ਕੋਲੇ ਰਹੀ ਹੈ। ਮੇਰੇ ਨਾਲ ਛੋਟੀ ਉਮਰ ਹੈ, ਤੁਹਾਡਾ ਪੰਜਾਬ ਦਾ ਪੁੱਤਰ ਜਾਵਰ ਦਿਲਦਾਰ ਬ੍ਰਦਰ, ਜਿਨ੍ਹਾਂ ਦੇ ਇਹਦੇ ਵਿੱਚ ਮਿਊਜ਼ਿਕ ਹੈ। ਮੈਂ ਸੂਫੀ ਹਾਂ ਤੇ ਮੈਂ ਆਪਣੇ ਤਰੀਕੇ ਨਾਲ ਕਹਾਂਗਾ, ਕੇਸਰ ਸਸਤਾ ਹੈ ਕਸ਼ਮੀਰੋਂ ਤੇ ਪੁੱਛੋ ਮੁੱਲ ਲਾਹੌਰੋਂ, ਪਿਸਤੇ ਤੇ ਬਾਦਾਮ ਮੁਹੰਮਦਾ ਓਏ ਸਸਤੇ ਮਿਲਨ ਪਸ਼ੌਰੋਂ। ਪੰਜਾਬੀ ਸੂਬਾ ਐਡਾ ਵੱਡਾ ਸੀਗਾ ਕਿ ਇੱਕ ਪਾਸੇ ਦੂਸਰੇ ਜਾਣ ਤੱਕ ਸਾਡਾ ਬੜਾ ਪ੍ਰਾਊਡ ਹੁੰਦਾ ਕਿ ਪੰਜਾਬੀ ਸੂਬਾ ਹੈ, ਜਿਹਦੇ ਵਿੱਚ ਜੰਮੂ ਕਸ਼ਮੀਰ, ਲੇਹ ਲਦਾਖ ਸਾਰਾ। ਅਸੀਂ ਇਸ ਫਿਲਮ ਦੇ ਵਿੱਚ ਮੈਂ ਇਸ ਕਰਕੇ ਰਾਜੇਸ਼ ਰਾਜਾ ਨੂੰ ਕਿਹਾ ਕਿ ਮੈਂ ਤੇਰੇ ਨਾਲ ਸ਼ਾਮਿਲ ਹੋਵਾਂਗਾ ਤੇ ਜੇ ਤੂੰ ਇਸ ਕਲਚਰ ਨੂੰ, ਜੰਮੂ ਨੂੰ ਤੇ ਪੰਜਾਬ ਨੂੰ ਇੱਕ ਜਗ੍ਹਾ ਤੇ ਲੈ ਕੇ ਆਵੇ, ਇੱਕ ਪਲੇਟਫਾਰਮ ਤੇ। ਉਹ ਮੈਂ ਪ੍ਰਾਊਡਲੀ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹਨਾ ਔਰ ਮੀਡੀਆ ਦੇ ਮਿਹਰਬਾਨੀ ਨਾਲ ਤੁਹਾਡੇ ਸਾਰਿਆਂ ਤੱਕ ਮੈਂ ਗੱਲ ਪਹੁੰਚਾਉਣਾ ਚਾਹਨਾ ਕਿ ਇਸ ਪਿਕਚਰ ਨੂੰ ਅਸੀਂ ਬਹੁਤ ਮਿਹਨਤ ਨਾਲ ਬਣਾਇਆ ਹੈ। ਇਹਦਾ ਮਿਊਜ਼ਿਕ ਵੀ ਅਸੀਂ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਹਾਂ, ਪੰਜਾਬ ਦੇ ਰਹਿਣ ਵਾਲੇ ਹਾਂ। ਪੰਜਾਬ ਜੰਮੂ ਦਾ ਕੋਈ ਫਰਕ ਨਹੀਂ ਹੈ। ਉਹ ਇੱਧਰ ਦਾ ਤੇ ਅਸੀਂ ਉੱਧਰ ਦਾ ਸੁਮੇਲ, ਇੱਕ ਦੂਸਰੇ ਨਾਲ ਰਿਸ਼ਤੇ ਵੀ ਕਰਦੇ ਹਾਂ ਤੇ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਵੀ ਸਾਂਝੀਆਂ ਕਰਦੇ ਹਾਂ। ਤੇ ਦਰਿਆ ਚਨਾਬ ਦਾ ਠਾਠ ਦਾ ਪਾਣੀ ਤੇ ਜਿਹਲਮ ਦਾ ਪਾਣੀ ਤੇ ਰਾਵੀ ਦਾ ਪਾਣੀ ਇੱਕੋ ਹੀ ਚੀਜ਼ ਹੈ। ਤੇ ਮੈਂ ਚਾਹੁੰਦਾ ਜੰਮੂ ਕਸ਼ਮੀਰ ਦੇ ਕਲਾਕਾਰ, ਪੰਜਾਬ ਦੇ ਕਲਾਕਾਰ, ਜੋ ਰਾਜੇਸ਼ ਰਾਜਾ ਨੇ ਇੱਕ ਨਵੀਂ ਚੀਜ਼, ਦੇਖੋ ਫਿਲਮਾਂ ਬਹੁਤ ਦੇਰ ਤੋਂ ਬਣ ਰਹੀਆਂ ਮੇਰੇ ਦੋਸਤੋ, ਮੀਡੀਆ ਦੇ ਰਾਹੀਂ ਤੋਂ ਮੈਂ ਤੁਹਾਡੇ ਤੱਕ ਪਹੁੰਚਾਉਣਾ ਚਾਹੁੰਦਾ, ਫਿਲਮਾਂ ਬਹੁਤ ਦੇਰ ਦੀਆਂ ਬਣ ਰਹੀਆਂ ਸੀ, ਲੇਕਿਨ ਜੰਮੂ ਔਰ ਕਸ਼ਮੀਰ ਦਾ ਸੁਮੇਲ ਪਹਿਲੀ ਪਿਕਚਰ ਹੈ। ਤੇ ਮੈਂ ਖਾਹਿਸ਼ ਕਰਦਾ, ਆਪ ਸਾਰਿਆਂ ਨੂੰ ਬੇਨਤੀ ਕਰਦਾ, ਵੀਹ ਤਰੀਕ ਪੁਰਾਣੀ ਕਚਹਿਰੀ ਦੇ ਨਾਲ ਹੀ ਪੈਵੀਲੀਅਨ ਮਾਲ ਦੇ ਵਿੱਚ ਇਹ ਫਿਲਮ ਲੱਗ ਰਹੀ ਹੈ। ਤੇ ਅਸੀਂ ਇਹ ਫੈਮਿਲੀ ਪਿਕਚਰ ਹੈ, ਬੜੀ ਸਬਕ ਵਾਲੀ ਪਿਕਚਰ ਹੈ, ਸਾਨੂੰ ਸਮੇਤ ਪਰਿਵਾਰ ਇਹ ਪਿਕਚਰ ਦੇਖਣ ਵਾਸਤੇ ਜ਼ਰੂਰ ਪੈਵਲੀਅਨ ਮਾਲ ਆਉਣਾ ਚਾਹੀਦਾ।
ਜੀ ਮਿੱਤਲ ਸਾਹਿਬ, ਲੋਗੋ ਕੱਢੋ ਜਰਾ। ਸਰ, ਕੀ ਕਹਿਣਾ ਚਾਹੋਗੇ?
ਮੈਂ ਲੁਧਿਆਣਾ ਨਿਵਾਸੀ ਆਪ ਸਭ ਦਾ ਦੋਸਤ ਹਰਕੇਸ਼ ਮਿੱਤਲ ਅਪੀਲ ਕਰਨ ਆਇਆ ਕਿ ਜਿਹੜੀ ਸਾਡੇ ਡਾਇਰੈਕਟਰ ਰਜੇਸ਼ ਰਾਜਾ ਜੀ ਨੇ ਔਰ ਉਹਨਾਂ ਦੀ ਟੀਮ, ਲੁਧਿਆਣੇ ਦੇ ਸਾਡੇ ਕਲਾਕਾਰਾਂ ਨੇ ਬੜੀ ਮਿਹਨਤ ਦੇ ਨਾਲ ਇਸ ਮੂਵੀ ਨੂੰ ਬਣਾਇਆ, ਜਿਹਦੇ ਵਿੱਚ JAMMU 86 ਦੇ ਬਾਰੇ ਦਿਖਾਇਆ ਗਿਆ।
ਔਰ ਇਹ ਆਪਣੀ ਵੀਰਵਾਰ ਨੂੰ, ਸ਼ੁੱਕਰਵਾਰ ਨੂੰ ਮੂਵੀ ਪਵੇਲੀਅਨ ਮਾਲ ਦੇ ਵਿੱਚ ਲੱਗਣ ਜਾ ਰਹੀ ਹੈ।
ਪੈਵੀਲੀਅਨ
ਔਰ ਮੈਂ ਸਾਰਿਆਂ ਨੂੰ ਇਹ ਕਹਿ ਰਿਹਾ ਕਿ ਸਾਡੇ ਲੁਧਿਆਣਾ ਦੇ ਕਲਾਕਾਰਾਂ ਦੀ ਹੌਸਲਾ ਦੀ ਵਧਾਈ ਵਾਸਤੇ ਸਾਰੇ ਆਪਣੇ ਗਰੁੱਪਾਂ ਦੇ ਨਾਲ, ਆਪਣੇ ਪਰਿਵਾਰਾਂ ਦੇ ਨਾਲ ਇਸ ਮੂਵੀ ਨੂੰ ਜ਼ਰੂਰ ਦੇਖਣ ਜਾਣ, ਜਿਹਦੇ ਨਾਲ ਸਾਡੇ ਕਲਾਕਾਰਾਂ ਦਾ ਹੌਸਲਾ ਵਧੇ ਔਰ ਇਹ ਨਵੀਂ ਤੋਂ ਨਵੀਂ ਹੋਰ ਮੂਵੀਆਂ ਸਾਨੂੰ ਸੱਚਾਈਆਂ ਨੂੰ ਲੈ ਕੇ ਸਾਡੇ ਸਾਹਮਣੇ ਆਉਣ। ਇਸ ਚੀਜ਼ ਦੀ ਮੈਂ ਦੁਬਾਰਾ ਲੁਧਿਆਣਾ ਵਾਲਿਆਂ ਨੂੰ ਸਭ ਨੂੰ ਅਪੀਲ ਕਰਦਾ।
ਰਾਜੀ, ਕੀ ਕਹਿਣਾ ਚਾਹੋਗੇ?
ਮੈਂ ਇਹ ਕਹਿਣਾ ਚਾਹਾਂਗਾ, ਵੀਹ ਤਰੀਕ ਨੂੰ ਸਾਡੀ ਫਿਲਮ ਅ, ਲੱਗ ਰਹੀ ਹੈ JAMMU 86 ਪੈਵੀਲੀਅਨ ਮਾਲ ਦੇ ਵਿੱਚ ਔਰ ਜੰਮੂ ਦੇ ਔਰ ਪੰਜਾਬ ਦਾ ਮਿਸ਼ਰਣ ਦੇ ਵਿੱਚ ਇਹ ਫਿਲਮ ਤਿਆਰ ਹੋਈ ਹੈ ਔਰ ਬਹੁਤ ਦਿੱਗਜ ਅੱਛੇ ਆਰਟਿਸਟਾਂ ਨੇ ਇਹਦੇ 'ਚ ਕੰਮ ਕੀਤਾ ਹੈ। ਮੈਂ ਇਹੀ ਉਮੀਦ ਕਰਨਾ ਚਾਹਾਂਗਾ, ਸਾਡੀ ਸਟਾਰ ਕਾਸਟ ਔਰ ਮੇਰੇ ਦੁਆਰਾ ਲਿਖੀ ਔਰ ਡਾਇਰੈਕਟ ਕੀਤੀ ਗਈ ਮੂਵੀ ਨੂੰ ਤੁਸੀਂ ਜ਼ਰੂਰ ਆਪਣਾ ਪਿਆਰ ਦੇਣ ਵਾਸਤੇ ਆਓਗੇ।
ਸਰ, ਪਿਕਚਰ ਦਾ ਮੈਸੇਜ ਕੀ ਦਿੱਤਾ ਯਾਰ? ਕੀ ਮੈਸੇਜ ਹੈ ਪਿਕਚਰ ਦਾ?
ਮੈਸੇਜ ਦੇਖੋ, ਗੈਂਗਸਟਰ ਜਿਹੜੀ ਦੁਨੀਆ ਨਾ ਇੱਕ ਅ, ਉਸ ਦੇ ਵਿੱਚ ਜਦੋਂ ਕੋਈ ਬੰਦਾ ਕੋਈ ਮਾੜਾ ਕੰਮ ਕਰਦਾ, ਉਹਦਾ ਅੰਜਾਮ ਵੀ ਮਾੜਾ ਹੁੰਦਾ। ਪਰ ਇਹ 'ਚ ਐਜੂਕੇਸ਼ਨ ਨੇ ਸੁਸਾਇਟੀ ਨੂੰ ਕਿਵੇਂ ਬਦਲਿਆ, ਜੰਮੂ ਕਸ਼ਮੀਰ ਅੱਜ ਬਹੁਤ ਪੀਸਫੁਲ ਹੈ, ਜੰਮੂ ਪੀਸਫੁਲ ਹੈ, ਮੈਂ ਸਿਰਫ ਜੰਮੂ ਦੀ ਗੱਲ ਕਰ ਰਿਹਾ, ਉਹਦਾ ਲੇਖਾ ਜੋਖਾ ਇਹ 'ਚ ਦਿਖਾਇਆ ਗਿਆ। ਬਹੁਤ ਬਿਊਟੀਫੁਲ ਮੈਸੇਜ ਹੈ।
ਅਹ ਕਿੱਥੇ ਸ਼ੂਟਿੰਗ ਹੋਈ ਹੈ?
ਸ਼ੂਟਿੰਗ ਲਗਭਗ ਪੰਜਾਬ 'ਚ ਵੀ ਕੀਤੀ ਅਸੀਂ, ਮੁੰਬਈ ਵੀ ਕੀਤੀ ਹੈ ਤੇ ਔਰ ਜੰਮੂ ਵੀ ਕੀਤੀ ਹੈ।
ਕਿੰਨਾ ਕੁ ਸਮਾਂ ਲੱਗਿਆ ਪਿਕਚਰ ਤਿਆਰ ਹੋਣ ਨੂੰ?
ਫਿਲਮ ਨੂੰ ਤਿਆਰ ਹੋਣ ਨੂੰ ਲਗਭਗ ਦੋ ਸਾਲ ਲੱਗੇ।
ਕਿੰਨਾ ਬਜਟ ਹੋਊਗਾ ਇਸ ਫਿਲਮ ਦਾ?
ਬਜਟ ਦੇਖੋ, ਅਸੀਂ ਬੜੇ ਸੀਮਿਤ ਬਜਟ 'ਚ ਰਹਿ ਕੇ ਕੰਮ ਕੀਤਾ ਕੰਮ, ਕਿਉਂਕਿ ਅਸੀਂ ਮਿਊਜ਼ਿਕ ਘਰਾਣੇ ਦੇ ਨਾਲ ਜੁੜੇ ਹਾਂ ਤੇ ਰਾਉਂਡ ਅਬਾਊਟ ਇੱਕ ਸੀ ਆਰ ਦੇ ਨੀਚੇ ਨੀਚੇ ਹੀ ਅਸੀਂ ਇਸ ਫਿਲਮ ਨੂੰ ਵਾਈਂਡ ਅਪ ਕੀਤਾ।
ਕਿਹੜੇ ਕਿਹੜੇ ਸਿੰਗਰ ਇਸ ਫਿਲਮ ਵਿੱਚ ਇਨਵੋਲਵ ਆ?
ਇਸ ਦੇ ਵਿੱਚ ਸਿੰਗਰ ਦੀ ਅਗਰ ਗੱਲ ਕਰਾਂ ਕਿ ਮੈਂ ਚਾਹਾਂਗਾ ਫਿਲਮ ਨੂੰ ਤੁਸੀਂ ਦੇਖ ਕੇ ਤੁਸੀਂ ਜੱਜ ਕਰੋਗੇ ਵੌਇਸ ਨੂੰ ਔਰ ਪਹਿਚਾਨੋਗੇ।